ਅੰਮ੍ਰਿਤਸਰ ਦੇ ਮਜੀਠਾ ਵਿੱਚ ਜ਼ਹਿਰੀਲੀ ਸ਼ਰਾਬ ਦੇ ਮਾਮਲੇ ਵਿੱਚ 11 ਆਰੋਪੀਆਂ ਨੂੰ ਦੁਬਾਰਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਪਹਿਲਾਂ ਅਦਾਲਤ ਨੇ ਉਹਨਾਂ ਨੂੰ 2 ਦਿਨ ਦਾ ਰਿਮਾਂਡ ਦਿੱਤਾ ਸੀ, ਜਿਸ ਕਾਰਨ ਪੁਲਿਸ ਵੱਲੋਂ ਰਿਮਾਂਡ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਮਾਨਯੋਗ ਅਦਾਲਤ ਨੇ ਇਹਨਾਂ 11 ਆਰੋਪੀਆਂ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਇਸ ਮੌਕੇ ਡੀਐਸਪੀ ਮਨਿੰਦਰ ਸਿੰਘ ਨੇ ਕਿਹਾ ਕਿ ਦੋਸ਼ੀਆਂ ਤੋਂ ਹੋਰ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ਹਿਰੀਲੀ ਸ਼ਰਾਬ ਦੇ ਮਾਮਲੇ ਵਿੱਚ ਹੁਣ ਤੱਕ 27 ਲੋਕਾਂ ਦੀ ਜਾਨ ਜਾ ਚੁੱਕੀ ਹੈ ਅਤੇ ਇਸ ਮਾਮਲੇ ਦੀ ਜਾਂਚ ਅਜੇ ਵੀ ਜਾਰੀ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮਹਿਲਾ ਨਿੰਦਰ ਕੌਰ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ।
ਸਾਨੂੰ ਅੱਜ 4 ਦਿਨ ਦਾ ਰਿਮਾਂਡ ਮਿਲਿਆ, ਹੋਰ ਰਿਮਾਂਡ ਮਿਲਿਆ।
ਸਰ, ਕਿੰਨੇ ਜਾਣੇ ਸੀਗੇ ਟੋਟਲ ਇਹ?
ਜੀ, ਇਹ ਟੋਟਲ ਜੀ ਸਾਡੇ ਕੋਲ ਹੈਗੇ ਨੇ ਜੀ 14 ਜਣੇ।
14 ਜਾਣੇ।
ਜੀ।
ਅੱਜ ਕਿੰਨੇ ਪੇਸ਼ ਕਰਾਏ ਗਏ ਜੀ?
ਅੱਜ ਸਾਰੇ ਦੇ ਸਾਰੇ ਪੇਸ਼ ਕੀਤੇ ਆ ਜੀ। ਤਿੰਨਾਂ ਦਾ ਕੱਲ੍ਹ ਦਾ ਰਿਮਾਂਡ ਲਿਆ ਸੀ ਅਸੀਂ 5 ਦਿਨ ਦਾ ਜੀ, ਅੱਜ 4 ਦਿਨ ਦਾ ਸਾਨੂੰ ਰਿਮਾਂਡ ਹੋਰ ਮਿਲ ਗਿਆ।
ਤੇ ਜਿਹੜੇ ਲੇਡੀ ਨੇ ਉਹ ਜੁਡੀਸ਼ੀਅਲ ਭੇਜੇ ਨੇ?
ਜੀ, ਬਿਲਕੁਲ ਜੀ।
ਉਹਨਾਂ ਨੂੰ ਜੁਡੀਸ਼ੀਅਲ?
ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਜੀ।
ਠੀਕ ਹੈ ਜੀ, ਠੀਕ ਹੈ sir.
Thank you, thank you.
ਆਪਣਾ ਇਹਨਾਂ ਹੋਰ
ਰਿਕਵਰੀਆਂ ਜੀ ਕਰ ਰਹੇ ਆ ਤੇ ਕਰਨੀਆਂ ਵੀ ਹੈਗੀਆਂ, ਇਸੇ ਕਰਕੇ ਅਸੀਂ ਰਿਮਾਂਡ ਲਿਆ।
ਕੁਝ ਪਤਾ ਲੱਗਿਆ ਇਹਨਾਂ ਦਾ ਬੈਕਗ੍ਰਾਉਂਡ ਦਾ, ਕਿੱਥੇ ਕਿੱਥੇ ਇਹਨਾਂ ਨੇ ਕੋਈ ਲਾਂਚ ਪਾਈ?
ਬਿਲਕੁਲ ਜੀ, ਉਹ ਇਨਵੈਸਟੀਗੇਸ਼ਨ ਦਾ ਹਿੱਸਾ, ਤੁਹਾਨੂੰ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬੈਕਗ੍ਰਾਉਂਡ ਜਾਂ ਫਾਰਵਰਡ।
ਅੱਜ ਕਿੰਨੇ ਪੇਸ਼ ਕਰਾਏ ਆ ਫਿਰ?
ਅੱਜ ਸਾਰੇ ਜੀ, ਸਾਰੇ ਦੋਸ਼ੀ ਪੇਸ਼ ਕਰਾਏ।